ਕਿ ਪੰਚ ਖਾਲਸਾ ਭਸੌੜ ਦੀਆਂ ਜਿਹੜੀਆਂ ਧੀਆਂ ਗੁਰਬਾਣੀ ਦਾ ਕੀਰਤਨ ਕਰਦੀਆਂ ਸੀ, ਉਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਸੱਚਖੰਡ ਦਰਬਾਰ ਸਾਹਿਬ ਦੇ ਵਿਖੇ ਕੀਰਤਨ ਕੀਤਾ ਜਾਵੇ। ਤੇ ਜਦੋਂ ਉਹਨਾਂ ਨੇ ਇੱਥੇ ਆ ਕੇ ਕੀਰਤਨ ਕੀਤਾ ਪ- ਅਹ ਪਰਕਰਮਾ ਦੇ ਵਿੱਚ, ਤਾਂ ਇੱਥੋਂ ਦੇ ਜਿਹੜੇ ਪੁਜਾਰੀ ਸੀ, ਉਹਨਾਂ ਨੇ ਚੱਲਦੇ ਹੋਏ ਕੀਰਤਨ ਨੂੰ ਰੋਕ ਦਿੱਤਾ, ਜਿਹਦੇ ਤੋਂ ਬਾਅਦ ਇੱਥੋਂ ਦਾ ਬਹੁਤ ਵੱਡਾ ਰੌਲਾ ਪੈ ਗਿਆ। ਦੂਸਰੀ ਘਟਨਾ, ਉਸ ਟਾਈਮ ਦਾ ਬੜਾ ਵੱਡਾ ਆਗੂ, ਜੋ ਕਿ ਵਰਨ ਦੇ ਅਨੁਸਾਰ ਸ਼ੂਦਰ ਜਾਤੀ ਤੋਂ ਸੀ ਪਰ ਵੱਡਾ ਸੀ, ਪੜ੍ਹਾਈ ਲਿਖਾਈ ਚੋਂ ਚੰਗਾ ਸੀ, ਸਰਦਾਰ ਸੁੰਦਰ ਸਿੰਘ ਮਜੀਠੀਆ, ਉਸ ਨੇ ਆਪਣੇ ਬੇਟੇ ਕਿਰਪਾਲ ਸਿੰਘ ਦੀ ਸ਼ਾਦੀ ਕੀਤੀ ਤੇ ਇੱਕ ਸੌ ਇੱਕ ਰੁਪਈਆ ਲੈ ਕੇ, ਨਵੇਂ ਜੋੜੇ ਨੂੰ ਲੈ ਕੇ ਇੱਥੇ ਅਰਦਾਸ ਕਰਵਾਉਣ ਆਇਆ, ਤਾਂ ਪੁਜਾਰੀਆਂ ਨੇ ਉਸ ਦੀ ਵੀ ਅਰਦਾਸ ਨਹੀਂ ਕੀਤੀ। ਜਿਸ ਤੋਂ ਬਾਅਦ ਇੱਕ ਹੋਰ ਘਟਨਾ ਵਾਪਰੀ ਕਿ ਜਿਹਦੇ ਬਾਰੇ ਰੁਚੀ ਰਾਮ ਸਾਹਨੀ ਦੱਸਦੇ ਆ ਕਿ ਜਿਹੜਾ ਅਛੂਤ ਸਿੱਖਾਂ ਦਾ ਇੱਕ ਸਮਾਂ ਮੁਕਰਰ ਸੀ ਕਿ ਉਸ ਸਮੇਂ ਦੇ ਵਿੱਚ ਹੀ ਇਹ ਜਿਹੜੇ ਸਿੱਖ ਸੀ, ਇਹ ਗੁਰੂ ਸਾਹਿਬ ਦੇ ਦਰਸ਼ਨ ਕਰ ਸਕਦੇ ਸੀ, ਤੇ ਜਿਹੜੀ ਇਹਨਾਂ ਨੇ ਦੇਗ ਚੜਾਉਣੀ ਹੁੰਦੀ ਸੀ, ਉਹ ਵੀ ਇਹਨਾਂ ਨੂੰ ਸਮਾਂ ਲੈ ਕੇ ਜਿਹੜਾ ਕਰਨੀ ਪੈਂਦੀ ਸੀ।